ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, black hole point YouTube channel ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦਾ ਸਾਡਾ ਟੌਪਿਕ ਹੈ ਬਾਬਾ ਹਨੂੰਮਾਨ ਸਿੰਘ ਜੀ, ਜਿਨ੍ਹਾਂ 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 ਨੂੰ ਆਜ਼ਾਦ ਭਾਰਤ ਦੀ ਆਜ਼ਾਦੀ ਦੀ ਲੜਾਈ ਦੇ ਪਹਿਲੇ ਸ਼ਹੀਦ ਵੀ ਕਿਹਾ ਜਾਂਦਾ ਹੈ, ਜਿਨ੍ਹਾਂ ਬਾਰੇ ਅੱਜ ਸਾਨੂੰ ਪ੍ਰਤਾਪ ਸਰ ਜਾਣਕਾਰੀ ਦੇਣਗੇ। ਪ੍ਰਤਾਪ ਸਰ।
ਜਿਵੇਂ ਕਿ ਤੁਸੀਂ ਜਾਣਦੇ ਹੋ, ਇਨ ਭਾਰਤੀ ਸੁਤੰਤਰਤਾ ਵਿੱਚ ਮੰਗਲ ਪਾਂਡੇ ਦਾ ਨਾਮ ਬਹੁਤ ਹੀ ਮਹੱਤਵਪੂਰਨ ਹੈ, ਕਿਉਂਕਿ ਉਹਨਾਂ ਨੇ ਅਠਾਰਾਂ ਸੌ ਸਤਵੰਜਾ ਦਾ ਪਹਿਲਾ ਵਿਦਰੋਹ ਕੀਤਾ। ਪਰ ਜੇਕਰ ਅਸੀਂ ਇਤਿਹਾਸ 'ਤੇ ਇਤਿਹਾਸ ਦੀਆਂ ਪੈੜਾਂ ਵੱਲ ਨਿਗਾਹ ਮਾਰੀਏ ਤਾਂ ਮੰਗਲ ਪਾਂਡੇ ਪਹਿਲੇ ਸ਼ਹੀਦ ਨਹੀਂ ਸੀ। ਇਹ ਸ਼ਹੀਦ ਸੀ ਬਾਬਾ ਹਨੂੰਮਾਨ ਸਿੰਘ ਜੀ, ਜਿਹੜੇ ਕਿ ਸਿੱਖ ਸਿਆ ਸਿੱਖ ਰਿਆਸਤ ਦਾ ਇੱਕ ਵਡਮੁੱਲਾ ਚਿਹਰਾ ਸੀਗੇ। ਆਓ ਸਟੱਡੀ ਕਰੀਏ ਆਪਾਂ ਇਹਨਾਂ ਬਾਰੇ। ਬਾਬਾ ਹਨੂੰਮਾਨ ਸਿੰਘ ਜੀ, ਇਹਨਾਂ ਦਾ ਜਨਮ ਸਤਾਰਾਂ ਸੌ ਪਚਵੰਜਾ ਵਿੱਚ ਜੀਰਾ ਵਿਖੇ ਹੋਇਆ, ਫਿਰੋਜ਼ਪੁਰ ਵਿਖੇ। ਇਹਨਾਂ ਦਾ ਇਹਨਾਂ ਦੇ ਪਿਤਾ ਦਾ ਨਾਂ ਗਰਜਾ ਸਿੰਘ ਸੀ ਤੇ ਮਾਤਾ ਦਾ ਨਾਂ ਹਰਨਾਮ ਕੌਰ ਸੀਗਾ। ਇਹ ਮਤਲਬ ਅਕਾਲ ਤਖਤ ਦੇ ਸੱਤਵੇਂ ਜਥੇਦਾਰ ਸੀਗੇ। ਇਹ ਕੇਵਲ ਅਠਾਹਠ ਸਾਲ ਦੀ ਉਮਰ ਵਿੱਚ ਹੀ ਅਕਾਲ ਤਖਤ ਦੇ ਜਥੇਦਾਰ ਬਣੇ ਸੀਗੇ ਤੇ ਇਹਨਾਂ ਨੇ ਭਾਰਤੀ ਭਾਰਤੀ ਆਜ਼ਾਦੀ ਦੇ ਪਹਿਲੇ ਸਿੱਖ ਸ਼ਹੀਦ ਹੋਣ ਦਾ ਮਾਣ ਹਾਸਲ ਕੀਤਾ। ਕਿ ਮਤਲਬ ਆਪਾਂ ਕਹਿੰਦੇ ਹਾਂ ਕਿ ਅਠਾਰਾਂ ਸੌ ਸਤਵੰਜਾ ਦਾ ਵਿਦਰੋਹ ਸ਼ੁਰੂ ਹੋਇਆ, ਪਰ ਅਠਾਰਾਂ ਸੌ ਸਤਵੰਜਾ ਦੇ ਵਿਦਰੋਹ ਤੋਂ ਛੇ ਸੱਤ ਸਾਲ ਪਹਿਲਾਂ, ਮਤਲਬ ਕਿ ਅਠਾਰਾਂ ਸੌ ਪੰਤਾਲੀ ਤੋਂ ਛਿਆਲੀ, ਦੂਜਾ ਐਂਗਲੋ ਸਿੱਖ ਯੁੱਧ ਜਿਹੜਾ ਜਦੋਂ ਚੱਲ ਰਿਹਾ ਸੀ, ਉਦੋਂ ਮੁੱਦਕੀ ਦੀ ਲੜਾਈ ਵਿੱਚ ਇਹਨਾਂ ਨੇ ਪਟਿਆਲਾ ਰਿਆਸਤ ਦੇ ਕਰਮ ਸਿੰਘ ਅਤੇ ਅੰਗਰੇਜ਼ਾਂ ਖਿਲਾਫ ਲੜਾਈ ਚੱਲ ਰਹੀ ਸੀ। ਮਤਲਬ ਇਹ ਉਹਨਾਂ ਦੇ ਖਿਲਾਫ ਸੀਗੇ। ਇੱਕ ਪਾਸੇ ਸਿੱਖ ਸਿੱਖ ਰਾਜ ਸੀਗਾ ਤੇ ਇੱਕ ਪਾਸੇ ਪਟਿਆਲਾ ਰਿਆਸਤ ਦੇ ਅੰਗਰੇਜ਼ ਸ਼ਾਸਕ ਸੀਗੇ ਤੇ ਅੰਗਰੇਜ਼ ਸ਼ਾਸਕ ਸੀਗੇ, ਕਿਉਂਕਿ ਉਹ ਉਹ ਜਾਣਦੇ ਸੀਗੇ ਕਿ ਮੁੱਦਕੀ ਦੀ ਲੜਾਈ ਹੋਈ ਜਦੋਂ, ਤੇ ਜਿਵੇਂ ਆਪਾਂ ਜਾਣਦੇ ਨਾ ਕਿ ਸਤਲੁਜ ਦਾ ਏਰੀਆ ਮਤਲਬ ਵੰਡਿਆ ਗਿਆ ਸੀਗਾ, ਇੱਧਰਲਾ ਪਾਸਾ ਖਾਲਸਾ ਰਾਜ ਹਿੱਸੇ ਆ ਗਿਆ ਸੀ, ਇੱਧਰਲਾ ਪਾਸੇ ਅੰਗਰੇਜ਼ਾਂ ਵਿਚਕਾਰ ਆ ਗਿਆ ਸੀਗਾ।
ਹਾਂਜੀ ਹਾਂਜੀ
ਤੇ ਉਹਨਾਂ ਨੂੰ ਐਂ ਲੱਗਿਆ ਕਿ ਜਿਵੇਂ ਮੁੱਦਕੀ ਇੱਥੇ ਜੇ ਪੈਂਦਾ ਆਪਣੇ, ਤੇ ਉਹਨਾਂ ਨੂੰ ਐਂ ਲੱਗਿਆ ਕਿ ਇਹ ਵੀ ਪਟਿਆਲਾ ਵੀ ਸਿੱਖ ਰਿਆਸਤ ਆਪਦਾ ਵੀ ਹੋਊਗਾ, ਮਤਲਬ ਆਪਦੇ ਭਾਈ ਆ, ਤਾਂ ਫਿਰ ਉਹਨਾਂ ਨੇ ਪਟਿਆਲਾ ਡੇਰਾ ਲਾ ਲਿਆ। ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਜਿਹੜੀ ਅਠਾਰਾਂ ਸੌ ਨੌ ਦੀ ਅੰਮ੍ਰਿਤਸਰ ਦੀ ਸੰਧੀ ਹੋਈ ਹੈ ਨਾ, ਉਹਦੇ ਵਿਚਕਾਰ ਅੰਗਰੇਜ਼ ਪਟਿਆਲਾ ਰਿਆਸਤ ਦੇ ਦੋਸਤ ਬਣ ਗਏ ਸੀਗੇ। ਮਤਲਬ ਇੱਕ ਪਾਸੇ ਮਹਾਰਾਜਾ ਰਣਜੀਤ ਸਿੰਘ ਤੇ ਦੂਜੇ ਪਾਸੇ ਅੰਗਰੇਜ਼ ਤੇ ਪਟਿਆਲਾ ਰਿਆਸਤ। ਪਰ ਉਹਨਾਂ ਨੂੰ ਇਸ ਸੰਧੀ ਬਾਰੇ ਨਹੀਂ ਪਤਾ ਸੀਗਾ। ਸੋ ਇਸ ਲਈ ਉਹ ਜਦੋਂ ਮਤਲਬ ਥੱਕੇ ਹੋਏ ਸੀਗੇ, ਉਹਨਾਂ ਨੇ ਪਟਿਆਲੇ 'ਚ ਡੇਰਾ ਲਾਇਆ ਤੇ ਉਹ ਜਿਹੜਾ ਉੱਥੇ ਕਰਮ ਸਿੰਘ ਸੀਗਾ ਪਟਿਆਲਾ ਰਿਆਸਤ ਦਾ, ਉਹ ਉਹਨਾਂ ਨੇ ਪਿੱਛੇ ਫੋਨ ਸੂਚਨਾ ਦੇ ਦਿੱਤੀ ਅੰਗਰੇਜ਼ਾਂ ਨੂੰ ਕਿ ਇਹ ਮਤਲਬ ਅਕਾਲ ਤਖਤ ਦਾ ਜਥੇਦਾਰ ਆਇਆ ਹੋਇਆ, ਤੁਸੀਂ ਇਹਨਾਂ 'ਤੇ ਹਮਲਾ ਕਰ ਦਿਓ। ਇਨ ਇਹਨਾਂ ਦੀ ਗੱਦਾਰੀ ਕਰਕੇ ਇਹਨਾਂ ਨੂੰ ਸ਼ਹੀਦ ਹੋਏ, ਸ਼ਹੀਦ ਦਾ ਮਤਲਬ ਸ਼ਹੀਦ ਹੋ ਗਏ ਇਹ।
ਬਾਬਾ ਹਨੂੰਮਾਨ।
ਤੇ ਇਸ ਕਰਕੇ ਇਹਨਾਂ ਨੂੰ ਭਾਰਤੀ ਇਤਿਹਾਸ ਦੀ ਪਹਿਲੀ ਲੜਾਈ ਦਾ ਸ਼ਹੀਦ ਹੋਣ ਦਾ ਮਾਣ ਹਾਸਲ ਹੋਇਆ।
ਠੀਕ ਹੈ
ਪਰ ਆਪਾਂ ਨੂੰ ਕਿਤਾਬਾਂ 'ਚ ਦੱਸਿਆ ਮੰਗਲ ਪਾਂਡੇ, ਪਰ ਨਹੀਂ, ਜੇ ਆਪਾਂ ਹਿਸ- ਉਹ ਸਹੀ ਹੈ ਕਿ ਅਠਾਰਾਂ ਸੌ ਸਤਵੰਜਾ ਦਾ ਉਹ ਪੂਰੇ ਭਾਰਤ ਦਾ ਸੀਗਾ, ਪੂਰੇ ਭਾਰਤ ਦਾ ਵਿਦਰੋਹ ਸੀਗਾ, ਹੁਣ ਪੂਰੇ ਭਾਰਤ ਦੇ ਵਿਦਰੋਹ ਦਾ ਸ਼ਹੀਦ ਮੰਗਲ ਪਾਂਡੇ ਸੀਗਾ, ਇਹ ਸਹੀ ਆ। ਪਰ ਜੇ ਆਪਾਂ ਪਹਿਲਾਂ ਵੇਖੀਏ, ਆਪਾਂ ਪਹਿਲਾਂ ਵੇਖਣਾ, ਫਿਰ ਪੰਤਾਲੀ ਛਿਆਲੀ 'ਚ ਬਾਬਾ ਹਨੂੰਮਾਨ ਸਿੰਘ ਜੀ ਆਉਂਦੇ ਆ।
ਜੀ।
ਇਹ ਮਤਲਬ ਇਹ ਮਤਲਬ ਇਹ ਸ਼ਹੀਦ ਹੋਏ ਸੀ ਮੋਹਾਲੀ 'ਚ। ਅੰਗਰੇਜ਼ਾਂ ਨੇ ਹਮਲਾ ਕਰਤਾ ਤੇ ਮਤਲਬ ਜਿੱਤ ਗਏ ਸੀਗੇ, ਪਰ ਅੰਤ 'ਚ ਮੌਤ ਹੋ ਗਈ, ਕਿਉਂਕਿ ਅਠਾਨਵੇਂ ਸਾਲ ਦੀ ਉਮਰ 'ਚ ਕੋਈ ਲੜਨਾ ਸੌਖੀ ਗੱਲ ਨਹੀਂ ਹੈਗੀ।
ਸਹੀ ਗੱਲ ਹੈ।
ਇੱਕ ਤੀਜਾ ਵਰ੍ਹਾ ਉਮਰ ਦਾ ਬੀਤ ਜਾਣਾ।
ਤੇ ਫਿਰ ਔਖਾ ਸੀਗਾ ਇਹਨਾਂ ਨੂੰ, ਪਰ ਫਿਰ ਵੀ ਇਹਨਾਂ ਨੇ ਜੰਗ ਜਿੱਤ ਲਈ ਸੀ। ਹਾਰਦੇ ਹਾਰਦੇ ਜੰਗ ਜਿੱਤ ਗਏ ਸੀਗੇ, ਪਰ ਇਹਨਾਂ ਦੀ ਮੌਤ ਹੋ ਗਈ। ਇਹ ਮਤਲਬ ਵੱਖਰੇ ਸਿਆਸਤਦਾਨ ਸੀਗੇ ਇੱਕ ਹਿਸਾਬ ਦੇ ਕਿ ਇਹਨਾਂ ਨੇ ਖਾਲਸਾ ਰਾਜ ਦਾ ਡਾਊਨਫਾਲ ਵੇਖਿਆ। ਆਪਾਂ ਕਹਿੰਦੇ ਨਾ ਅਕਾਲੀ ਫੂਲਾ ਸਿੰਘ।
ਹਾਂਜੀ ਹਾਂਜੀ।
ਅਕਾਲੀ ਫੂਲਾ ਸਿੰਘ ਇਹ ਸੀਗੇ ਮਹਾਰਾਜਾ ਰਣਜੀਤ ਸਿੰਘ ਵੇਲੇ।
ਹਾਂਜੀ।
ਇਹ ਦੋ ਬੰਦੇ ਇਹੋ ਜਿਹੇ ਸੀ ਕਿ ਜਿਨ ਇਹ ਜਿਹੜੇ ਅਕਾਲੀ ਫੂਲਾ ਸਿੰਘ ਸੀ, ਇਹਨਾਂ ਨੇ ਖਾਲਸਾ ਰਾਜ ਦਾ ਅੱਪ ਵੇਖਿਆ ਕਿ ਜਦੋਂ ਕਸ਼ਮੀਰ ਤੋਂ ਲੈ ਕੇ ਮੁਲਤਾਨ ਤੱਕ, ਮੁਲਤਾਨ ਤੋਂ ਅਗਾਂਹ ਅਫਗਾਨਿਸਤਾਨ, ਅਫਗਾਨਿਸਤਾਨ ਤੋਂ ਥੱਲੇ ਸਿੰਧ ਤੱਕ ਖਾਲਸਾ ਰਾਜ ਦੀਆਂ ਹੱਦਾਂ ਸੀਗੀਆਂ। ਪਰ ਬਾਬਾ ਹਨੂੰਮਾਨ ਸਿੰਘ ਜੀ ਖਾਲਸਾ ਰਾਜ ਦਾ ਡਾਊਨਫਾਲ ਵੇਖਿਆ। ਜਦੋਂ ਪੰਤਾਲੀ ਛਿਆਲੀ 'ਚ ਦੂਜਾ ਐਂਗਲੋ ਸਿੱਖ ਯੁੱਧ ਹੋਇਆ ਤੇ ਇਹ ਸਿੱਖਾਂ ਦੀ ਹਾਰ ਹੋ ਗਈ ਗੱਦਾਰੀ ਕਰਕੇ, ਤੇ ਫਿਰ ਅਠਾਰਾਂ ਸੌ ਉਣੰਜਾ 'ਚ ਪੰਜਾਬ ਰਾਜ ਦਾ ਅੰਗਰੇਜ਼ੀ ਦਾ ਸਾਮਰਾਜ ਵਿੱਚ ਵਿਸਥਾਰ ਮਤਲਬ ਮਿਲ ਗਿਆ। ਸੋ ਇਸ ਕਰਕੇ ਇਹ ਦੋਵੇਂ ਬੰਦੇ ਬਹੁਤ ਇੰਪੋਰਟੈਂਟ ਆ, ਅਕਾਲੀ ਬਾਬਾ ਫੂਲਾ ਸਿੰਘ ਤੇ ਬਾਬਾ ਹਨੂੰਮਾਨ ਸਿੰਘ ਜੀ। ਇੱਕ ਨੇ ਖਾਲਸਾ ਰਾਜ ਦਾ
ਅਪਰਾਈਜ਼ਿੰਗ ਵੇਖੀ ਹੈ।
ਅਪਰਾਈਜ਼ਿੰਗ ਵੇਖੀ ਤੇ ਦੂਜੇ ਨੇ ਡਾਊਨਫਾਲ ਵੇਖਿਆ। ਸੋ ਧੰਨਵਾਦ।